ਗੜ੍ਹ ਸਾਹਿਬ ਦੇ ਮੰਡੀ ਗਵਿੰਦਗੜ੍ਹ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਇੱਕ ਨਿਹੰਗ ਸਿੰਘ ਵਾਲੇ ਬਾਣੇ ਦੇ ਵਿੱਚ ਇੱਕ ਵਿਅਕਤੀ ਨੇ ਗੁੰਡਾਗਰਦੀ ਕੀਤੀ ਅਤੇ ਉੱਥੇ ਇੱਕ ਨੌਜਵਾਨ ਦਾ ਤਲਵਾਰ ਦੇ ਨਾਲ ਦੋਨੋਂ ਗੁੱਟ ਵੱਢ ਦਿੱਤੇ ਜਿਸ ਤੋਂ ਬਾਅਦ ਜ਼ਖਮੀ ਹਾਲਤ 'ਚ ਉਸ ਨੂੰ ਹਸਪਤਾਲ ਲਿਆਂਦਾ ਗਿਆ ਸਕਰੀਨ 'ਤੇ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਜ਼ਖਮੀ ਹਾਲਤ ਦੇ ਵਿੱਚ ਵਿਅਕਤੀ ਨੂੰ ਐਂਬੂਲੈਂਸ ਦੇ ਵਿੱਚ ਲਿਜਾਂਦੇ ਹੋਏ ਨਜ਼ਰ ਆ ਰਹੇ ਨੇ ਉੱਥੇ ਹੀ ਪੀੜਤ ਪਰਿਵਾਰ ਨੇ ਇਸ ਘਟਨਾ ਨੂੰ ਲੈ ਕੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਉਣਿਆ ਪੀੜਤ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਇਸ ਵਿਅਕਤੀ ਨੇ ਜੋ ਕਿ ਆਪਣੇ ਆਪ ਨੂੰ ਇਹ ਕਹਿੰਦਾ ਕਿ ਮੈਂ ਨਸ਼ਾ ਬੰਦ ਕਰਵਾਉਂਗਾ ਉਸ ਨੂੰ ਲੈ ਕੇ ਉਸਨੇ ਜਿਹਾ ਕੰਮ ਕੀਤਾ ਆਉ ਸੁਣਦੇ ਹਾਂ ਕੋਈ ਗੱਲ ਨਹੀਂ ਹੋਈ ਇਹ ਉਹ ਤਾਂ ਕੰਮ ਤੋ ਆ ਰਿਹਾ ਸੀ ਕੰਮ ਤੋ ਆ ਰਿਹਾ ਸੀ ਉਹਨੂੰ ਜਿਹੜਾ ਚੁੱਪ ਕਰ ਜਾਏ ਵੀਰੋ ਕੱਤ ਦਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ ਇਹ ਕਰਾਂ ਮੈਂ ਕੁੱਟੂਗਾ ਮੈਂ ਕੁੱਟੂਗਾ ਮੈਂ ਕੁੱਟੂਗਾ ਆਜ ਉਹਨੂੰ ਆਜ ਉਹਨੂੰ ਹੱਥੇ ਜੜ ਗਿਆ ਉਹਨੇ ਤਲਵਾਰਾਂ ਨਾਲ ਨਸ਼ੇ ਬੰਦ ਕਰਾਉਣੇ ਕਹਿੰਦੇ ਹਾਂ ਕੀ ਕਾਰਨ ਕੀ ਸੀਗਾ ਜੀ ਪਤਾ ਨਹੀਂ ਮੈਨੂੰ ਥੋੜਾ ਥੋੜਾ ਜਿਹੜਾ ਬੇਟਾ ਇਹ ਡਰਗ ਲੈਂਦਾ ਸੀਗਾ ਨਹੀਂ ਮਾਰ ਮੱਚੇ ਕਰਦਾ ਸੀ ਸੀ ਹੋ ਮਾਰ ਮੂੜੇ ਕਰਦਾ ਸੀ ਉਹ 2 ਮਿੰਟ ਲੰਬਾਈ ਦੇ ਕੇ ਗਿਆ ਸੀ ਕਹਿੰਦੇ ਅੰਨੇ ਐ ਦਿਨੇ ਵਿੱਚ ਜਾਗਦਾ ਉਹ ਦਵਾਈ ਚਲਦੀ ਐ ਸਤਾਂ ਸਾਲ ਤੋਂ ਦਵਾਈ ਉਹ ਤਾਂ ਕੁਝ ਵੀ ਨਹੀਂ ਕਰਦਾ ਉਹ ਅੱਛਾ ਮੈਂ ਤਾਂ ਉੱਪਰੋਂ ਦੇਖਿਆ 2 ਮਿੰਟ ਹੋ ਕੇ ਲੰਬਾਈ ਦੇ ਕੇ ਗਿਆ ਜਿਤਨਾ ਰੋਣਾ ਪੈਰੇ ਮੈਂ ਉਹਨੂੰ ਮਾਰੂਗਾ ਮੈਂ ਮਾਰੂਗਾ ਸਾਰਾ ਗੱਲੀ ਚੜਕੋ ਫੋਨ ਆ ਰਹੀ ਦਿੱਤਾ ਨੂੰ ਲੋਕਾਂ ਦੇ ਪੈਸੇ ਖੁੰਦਾ ਜੀ ਉਹਨੂੰ ਤਾਂ ਕੋਈ ਨਹੀਂ ਪਕੜ ਰਾ ਗੱਲੇ ਜੀ ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਐ ਕੋਣ ਲਵਲੀ ਬਾਣਾ ਨਿੰਗਾ ਪਾਇਆ ਗੋੜੀਆਂ ਆਪ ਖਾਂਦਾ ਨਸ਼ੇ ਆਪ ਕਰਦਾ ਕੱਲ ਇਹਨੇ ਪਾਰਕ ਚੋਂ 25000 ਰੁਪਏ ਖੋਇਆ ਠੀਕ ਹੈ ਹੁਣ ਉਹਨਾਂ ਨੂੰ ਕਹਿੰਦਾ ਚਾਰਾ ਵਾਪਸ ਕਰਦਾ ਉਹਨਾਂ ਨੇ ਪੈਸੇ ਮੰਗੇ ਚਾਰਾ ਫਾੜ ਕੇ ਨੇ ਸੜਤਾ ਅੰਗਰੇਜ਼ ਨੇ ਬਾਣਾ ਨਿੰਗਾ ਨਿੰਗਾ ਦਾ ਬਾਣਾ ਬਦਨਾਮ ਕਰਦਾ ਹੈ ਸਰਕਾਰ ਬੈਠੀ ਨਾ ਸੜਨ ਨੂੰ ਅਜੇ ਮਤਲਬ ਥੋੜਾ ਕਿਰਪਾ ਨਾਲ ਬੰਦਾ ਬਟ ਕੇ ਸਿੱਟੂ ਗਿਆ ਇਹਨਾਂ ਕਾਨੂੰਨ ਨੂੰ ਸੱਤ ਤੋਂ ਸੱਤ ਕਾਰਵਾਈ ਕਰਨੀ ਚਾਹੀਦੀ ਹੈ ਜੇ ਕਾਨੂੰਨ ਨਹੀਂ ਕਰੂਗਾ ਫਿਰ ਅਸੀਂ ਆਪਣੇ ਤਿੱਖਾ ਕਰਾਂਗੇ ਨੇ ਗੁੱਡ ਜੀ ਇਹ ਕੱਲ੍ਹ ਹੀ ਹਫਤੇ ਤਲਵਾਰਾ ਸੀ ਨੰਗੀ ਤਲਵਾਰ ਲਈ ਫੇਰ ਜੀ ਇਹਦੀ ਵੀਡੀਓ ਸ਼ਾਟ ਭੇਜਦਾ ਕਿ ਜੀ ਤਲਵਾਰ ਨਾਲ ਘੁੰਮਦਾ ਜੀ ਨੰਗੀ ਤਲਵਾਰ ਲੈ ਕੇ ਘੁੰਮ ਰਿਹਾ ਇਸ ਚੱਕ ਇਹਦਾ ਅਸਲ ਤਾਂ ਕਹਿੰਦਾ ਜੋ ਬੰਦੀ ਕਰਵਾਏ ਇਹਦੀ ਪੂਰੀ ਕੀਤੀ ਜਾਵੇ ਤੂੰ ਜੋ ਵੀ ਹੋਇਆ ਗਲਤ ਹੋਇਆ ਨਹੀਂ ਅਲੀਗੇਸ਼ਨ ਕੀ ਨੇ ਵੀ ਕੀ ਡਰੱਗਸ ਡਰੱਗਸ ਦਾ ਭਮਾ ਨਾ ਨਾ ਡਰੱਗਰ ਕੋਈ ਮਾਵਲਾ ਨਹੀਂ ਇਹ ਮੁੰਡਾ ਜਰਾ ਘਰੋਂ ਨਿਕਲ ਰੋਟੀ ਪਾਣੀ ਖਾ ਕੇ ਇਧਰੋਂ ਗਿਆ ਦੱਸਿਆ ਕਿ ਕੀ ਗੱਲ ਹੋਈ ਜਣਾ ਉਹ ਜਾ ਕੇ ਪਲਵਾਰਾਂ ਨੂੰ ਬਾਵਾਂ ਮੈਂ ਵੀ ਕੰਮ ਕਰਦਾ ਸੀ ਜੀ ਕੱਚਾ ਹੀ ਸੀ ਜੀ ਤੋਂ ਦੋ ਜਿਵੇਂ ਕੀ ਨੋਕੀ ਇਹਦਾ ਜਿਹਨੇ ਮਾਰੀ ਜੱਤੀ ਨਾ ਹੋਏਗਾ ਜੀ ਜਿਹਨੇ ਮਾਰੀ ਉਹਨ ਹੋ ਗਿਆ ਉਹ लवली ਨਹੀਂ ਦਬਣਾ ਨਾ ਹੁਣ ਡ੍ਰੈਗਨ ਤੇ लवली ਖੋਏ ਜਾਣੇ ਛਣਾਂਦੇ ਅਸੀਂ ਗਏ ਉਹਨੇ ਖਰਮਾਨ ਕੱਢ ਲਈ ਖਰਮਾਨ ਐ ਅਸੀਂ ਤੱਕੇ ਲਾ ਘਮਾਦੀ ਸਾਰੀ ਭੱਜਲੇ ਡਰ ਕੇ ਉਹਦੇ ਹੱਥ ਤੇ ਵੱਜੀ ਇਹਨੇ ਡ੍ਰੈਗਨ ਦੇ ਕਾਕਾ ਕਿਹਨੂੰ ਕਹਿੰਦੇ ਨੇ ਜੀ ਕਿੰਨੇ ਇੱਕ ਹੱਥ ਤੇ ਵੱਜੀ ਦੋ ਦੋ ਤੇ ਲੱਗਿਆ ਮੇਰੇ ਹਿਸਾਬ ਨਾਲ ਆਏ ਉਹਨੇ ਫੜ ਲਈ ਖਰਮਾਨ ਉੱਤੇ ਵੀ ਲੱਗੀ ਕਿੰਨਾ ਕੁ ਵੱਡੇ ਨੇ ਖਾਸਾ ਵੱਡੇਗਾ ਮੇਰੇ ਹਿਸਾਬ ਨਾਲ ਗੁੱਟ ਗਿਆ ਮੇਰੇ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਜੀ ਮੰਦਾ ਠੇਕੇਦਾਰ ਪੈਸੇ ਦੇਣ ਆਇਆ ਸੀਗਾ ਜੀ ਕਾਹਦੇ ਦਿਹਾੜੀਆਂ ਦੇ ਦੀ ਚਾਰ ਦਿਹਾੜੀਆਂ ਦੀ ਠੀਕ ਹੈ ਜੀ ਮੈਨੂੰ ਕਹਿੰਦਾ ਵੀ ਜਿਬਾ ਦਿਖਾ ਤਰੀ ਜਿਬਾਂ ਦੇ ਵਿੱਚ ਹੈ ਕੀ ਆ ਜੀ ਮੇਰੀ ਜੇਬ 'ਚੋਂ ਵੀ ਕੁਝ ਵੀ ਨਹੀਂ ਨਿਕਲੇ ਆ ਜੀ ਤੇ ਉਹ ਨਾਲ ਦਾ ਮੁੰਡਾ ਜਿਹੜਾ ਠੇਕੇਦਾਰ ਸੀਗਾ ਕਹਿੰਦਾ ਤੂੰ ਜਿਬਾ ਦਿਖਾ ਤੇ ਜਿਬਾਂ 'ਚ ਕੀ ਆ ਉਹਨੇ ਸਾਰਾ ਪਰਸਪੋਰਟ ਸਾਰਾ ਕੁਝ ਖੋਲ ਲਿਆ ਕੁਝ ਵੀ ਨਹੀਂ ਸੀਗਾ ਜਿਬਾਂ 'ਚ 2000 ਰੁਪਿਆ ਸੀਗਾ ਮੈਨੂੰ ਫੜਾਣਾ ਜਿਹੜਾ ਉਹ 2000 ਰੁਪਿਆ ਨਾਲ ਲੈ ਗਿਆ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਨੌਜਵਾਨ ਕੋਈ ਵੀ ਨਸ਼ਾ ਨਹੀਂ ਕਰਦਾ ਪਰ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਜਾਂਚ ਸ਼ੁਰੂ ਕਰ ਦਿੱਤੀ ਹੈ ਜੀ ਜੀ ਲੱਗਿਆ ਵੀ ਉਹ ਕੁ ਲਵਲੀ ਤੋਂ ਉਹ ਝਗੜਾ ਹੋਇਆ ਤੇ ਜੀ ਹੁਣੇ ਹੀ ਗਿਆ ਲਿਖ ਲਿਆ ਗਿਆ ਲਿਖੇ ਤੇ ਹੁਣੇ ਹੀ ਅਫੀਦਨ ਕਰਦੇ ਥੋਡੇ ਮੁਤਾਬਕ ਕਿੱਲੋ ਕੰਝੀ ਹੈ ਹੱਥ ਠੀਕ ਨਹੀਂ ਹੈ ਜੁੜ ਜਾਣਗੇ ਕਿ ਦੋ ਕੋ ਡਾਕਟਰ ਤੇ ਡਾਕਟਰ ਪੱਟੀ ਵਗੈਰਾ ਫਾਸਟੇਲ ਤੇ ਜਿਹੜਾ ਪੱਟੀ ਕਰਤੀਆਂ ਅਸੀਂ ਦੇਖੇ ਨਹੀਂ ਜਿਹੜੇ ਤੇ ਜਿੱਦਾਂ ਇਹ ਹੋਊਗਾ ਅਸੀਂ ਅਰੈਸਟ ਕਰਦੇ ਹੁਣੇ ਇੱਥੇ ਨਹੀਂ ਕਰਦੇ ਹੁਣੇ ਅਰੈਸਟ ਕਰ ਲਉ ਤੇ ਪੁਲਿਸ ਮੁਤਾਬਕ ਤਰਫ ਖੈਰ ਦੇਖਿਆ ਜਾਵੇ ਤਾਂ ਲਗਾਤਾਰ ਕ੍ਰਾਈਮ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ ਕਿ ਕਿਵੇਂ ਆਪਣੇ ਆਪ ਕਾਨੂੰਨ ਨੂੰ ਹੱਥਾਂ ਵਿੱਚ ਲੈ ਕੇ ਇੱਕ ਦੂਜੇ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ ਹਕੀਕਤ ਟੀਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ